ਦੋਸਤੋ ਇੱਕ ਛੋਟ ਵੀਡੀਓ ਤੁਹਾਨੂੰ ਦਿਖਾ ਰਿਹਾ ਵੈਸੇ ਤਾਂ ਪੂਰੀ ਵੀਡੀਓ ਬਣ ਗਈ ਹੈ ਉਹਦੇ ਚ ਵੀ ਇਹ ਮੱਝ ਦੀ ਵੀਡੀਓ ਬਣਾਈ ਹੈ ਇਹ ਮੱਝ ਵਕਾਊ ਹੈ ਧਿਆਨ ਚ ਲਿਆ ਦਿਆਂ ਵੀ 2023 ਵਾਲਾ ਜਿਹੜਾ ਪੀਡੀਐਫੇ ਮੇਲਾ ਸੀਗਾ ਉਹਦੇ ਚ ਇਹ ਮੱਝ ਨੇ ਪਹਿਲੀ ਪੋਜੀਸ਼ਨ 22 ਕਿਲੋ ਦੁੱਧ ਦੇ ਕੇ ਹਾਸਲ ਕੀਤੀ ਸੀ ਉਸ ਤੋਂ ਬਾਅਦ ਚ ਯੂਨੀਵਰਸਿਟੀ ਦਾ ਮੁਕਾਬਲੇ ਚ ਤਿੰਨ ਮੱਝਾਂ ਗਈਆਂ ਸੀ ਉਹਦੇ ਚ ਇਹ ਨੇ 20 ਕਿਲੋ 900 ਗ੍ਰਾਮ ਦੁੱਧ ਦਿੱਤਾ ਸੀ ਤੇ ਉੱਥੇ ਤੀਜੇ ਨੰਬਰ ਤੇ ਮੱਝ ਰਹੀ ਸੀ ਹੁਣੇ ਸਿਰਫ 4 ਕਿ ਦਿਨਾਂ ਦੀ ਸੂਈ ਹੈ ਤੇ ਦੁੱਧ 12 ਕਿਲੋ ਲਗਭਗ ਇਹਦੇ ਥੱਲੇ ਬੌਲਾ ਹੈਗਾ ਵਿਕਰੀ ਵਾਸਤੇ ਅਮਜ ਥੋੜੀ ਤੋਰ ਕੇ ਦਿਖਾਣੇ ਵੈਸੇ ਪੂਰੀ ਵੀਡੀਓ ਜਿਹੜੀ ਉਹ ਚੈਨਲ ਤੇ ਪੋਸਟ ਕਰਾਂਗੇ ਹੁਣੇ ਇਹ ਚੋਈਏ ਕਿਉਂਕਿ ਵੀਡੀਓ ਦੇ ਵਿੱਚ ਧਾਰਾਂ ਵੀ ਮਾਰ ਕੇ ਦਿਖਾਉਣਾ ਇਹਨੇ ਕੱਟੇ ਨੂੰ ਜਨਮ ਦਿੱਤਾ ਕੱਟਾ ਸ਼ਾਨਦਾਰ ਬੌਲਾ ਦਾ ਦੱਸੋ ਤੋਂ ਵੀ ਬਾਈ ਸੁਖਦੀਪ ਕੋਲ ਹੈ ਬੌਲਾ ਜਿਹੜਾ ਇਹ ਤੁਸੀਂ ਕੱਟਾ ਦੇਖ ਲਓ ਪ੍ਰੋਪਰ ਮਾਰਕਿੰਗ ਸੋ ਇਹ ਲੰਗਿਆਣੇ ਪਿੰਡ ਦੇ ਵਿੱਚ ਸੁਖਦੀਪ ਦੇ ਕੋਲੋਂ ਵੀਡੀਓ ਬਣਾ ਰਹੇ ਆ ਤੇ ਇਹ ਮੱਝ ਵਿਕਾਊ ਬਾਈ ਨੇ ਕੀਤੀ ਹੈ So you for sale.